ਭੱਟਾਂ ਨੇ ਜਦੋਂ ਸਵਈਏ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਸਤਤ ਵਿੱਚ ਗਾਉਣੇ ਸ਼ੁਰੂ ਕੀਤੇ ਨਾ ਪਿਆਰਿਓ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਪਲ ਵਾਸਤੇ ਰੋਕ ਦਿੱਤੇ ਤੇ ਕਹਿਣ ਲੱਗੇ, ਪਿਆਰਿਓ, ਤੁਸੀਂ ਇਸ ਫੁੱਲ ਨੂੰ ਦੇਖ ਰਹੇ ਹੋ, ਪਰ ਫੁੱਲ ਦੀ ਆਪਣੇ ਆਪ ਦੇ ਵਿੱਚ ਕੋਈ ਅਹਿਮੀਅਤ ਨਹੀਂ। ਅਸੀਂ ਫੁੱਲ ਦੇਖਦੇ ਹਾਂ ਨਾ, ਸੋਹਣੇ ਸੋਹਣੇ ਫੁੱਲ ਜਦੋਂ ਲੱਗੇ ਹੁੰਦੇ ਨੇ, ਆਪਾਂ ਕਹਿੰਦੇ ਜੀ ਵਾਹ ਕਮਾਲ ਹੈ, ਕਿੰਨੇ ਸੋਹਣੇ ਫੁੱਲ ਨੇ। ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਕਹਿਣ ਲੱਗੇ ਤੁਸੀਂ ਫੁੱਲ ਦੇਖ ਰਹੇ ਹੋ, ਫੁੱਲ ਦੀ ਆਪਣੇ ਆਪ ਦੇ ਵਿੱਚ ਕੋਈ ਅਹਿਮੀਅਤ ਨਹੀਂ। ਪਹਿਲਾਂ ਜੜ੍ਹਾਂ ਨੇ, ਫਿਰ ਤਣਾ ਹੈ, ਟਾਹਣਾ ਹੈ, ਟਾਹਣੀ ਹੈ, ਬਾਅਦ ਚ ਪੰਜਵੇਂ ਨੰਬਰ ਤੇ ਫੁੱਲ ਆਉਂਦਾ ਹੈ। ਪਿਆਰਿਓ, ਜੇ ਜੜ੍ਹਾਂ ਹੀ ਨਾ ਹੋਣਗੀਆਂ ਤੇ ਫੁੱਲ ਕਿੱਥੋਂ ਹੋਏਗਾ? ਇਸ ਕਰਕੇ ਪਹਿਲਾਂ ਕੀ ਨੇ ਜੀ? ਜੜ੍ਹਾਂ ਨੇ। ਦੂਸਰੇ ਨੰਬਰ ਤੇ ਤਣਾ ਆਉਂਦਾ ਹੈ, ਤੀਸਰੇ ਨੰਬਰ ਤੇ ਟਾਹਣਾ ਆਉਂਦਾ ਹੈ, ਚੌਥੇ ਨੰਬਰ ਤੇ ਟਾਹਣੀ ਹੈ, ਬਾਅਦ ਚ ਪੰਜਵੇਂ ਨੰਬਰ ਤੇ ਫੁੱਲ ਆਉਂਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਪਿਆਰਿਓ, ਇਸ ਘਰ ਦਾ ਜੜ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ, ਇਸ ਘਰ ਦਾ ਤਣਾ ਨੇ ਗੁਰੂ ਅੰਗਦ ਦੇਵ ਮਹਾਰਾਜ, ਇਸ ਘਰ ਦਾ ਟਾਹਣਾ ਹੈ ਗੁਰੂ ਅਮਰਦਾਸ ਮਹਾਰਾਜ, ਇਸ ਘਰ ਦੀ ਟਾਹਣੀ ਨੇ ਧੰਨ ਗੁਰੂ ਰਾਮਦਾਸ ਮਹਾਰਾਜ, ਬਾਅਦ ਦੇ ਵਿੱਚ ਨਿਮਾਣਾ ਜਿਹਾ ਫੁੱਲ ਹੈ। ਇਸ ਕਰਕੇ ਮੇਰੇ ਤੋਂ ਪਹਿਲਾਂ ਦੇ ਜਿਹੜੇ ਤਿੰਨ ਚਾਰ ਮਹਾਂਪੁਰਸ਼ ਹੋਏ ਨਾ, ਉਹਨਾਂ ਦੀ ਵਡਿਆਈ ਵਿੱਚ ਤੁਸੀਂ ਸਵਈਏ ਉਚਾਰੋ। ਫਿਰ ਭੱਟਾਂ ਨੇ ਪਿਆਰਿਓ ਗੁਰੂ ਨਾਨਕ ਸਾਹਿਬ ਜੀ ਦੀ ਉਸਤਤ ਵਿੱਚ 10 ਸਵਈਏ, ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਉਸਤਤ ਵਿੱਚ 10 ਸਵਈਏ, ਗੁਰੂ ਅਮਰਦਾਸ ਮਹਾਰਾਜ ਜੀ ਦੀ ਉਸਤਤ ਵਿੱਚ 22 ਸਵਈਏ, ਗੁਰੂ ਰਾਮਦਾਸ ਮਹਾਰਾਜ ਜੀ ਦੀ ਉਸਤਤ ਵਿੱਚ 60 ਸਵਈਏ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਸਤਤ ਵਿੱਚ 23 ਸਵਈਏ, ਕੁੱਲ 123 ਸਵਈਏ ਭੱਟਾਂ ਨੇ ਉਚਾਰੇ ਜੀ ਗੁਰੂ ਸਾਹਿਬ ਜੀ ਦੀ ਉਸਤਤ ਵਿੱਚ। ਹੁਣ ਤਿੰਨ ਪੱਖ ਚੱਲਦੇ ਨੇ ਸਵਈਆਂ ਦੇ ਅੰਦਰ, ਜਿਹੜੇ ਪੜ੍ਹਨ ਵਾਲੇ ਨੇ ਨਾ ਉਹਨਾਂ ਨੂੰ ਸਮਝ ਪੈ ਜਾਏਗੀ। ਦੋ ਪੱਖ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ, ਜਿਹਦੇ ਵਿੱਚ ਪਹਿਲੇ ਪੱਖ 'ਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਦੇਹੀ ਬਾਰੇ ਗੱਲ ਕੀਤੀ।